ਪ੍ਰੇਜ਼ the Lord ਸਾਰੇ ਵੀਰਾਂ ਤੇ ਭੈਣਾਂ ਨੂੰ। ਇੱਕ ਵਾਰ ਫਿਰ ਤੋਂ ਮੈਂ ਤੁਹਾਡੇ ਰੂਬਰੂ ਨਵੀਂ ਵੀਡੀਓ ਦੇ ਨਾਲ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਮਾਫੀ ਚਾਹੁੰਦਾ ਉਹਨਾਂ ਸਬਸਕ੍ਰਾਈਬਰਸ ਤੋਂ ਜਿਹੜਾ ਮੇਰਾ ਮੈਸੇਜ ਹਿੰਦੀ 'ਚ ਸੁਣਨਾ ਪਸੰਦ ਕਰਦੇ, ਕਿਉਂਕਿ ਮੈਂ ਹਿੰਦੀ 'ਚ ਅੱਜਕੱਲ ਨਹੀਂ ਬੋਲ ਰਿਹਾ। ਰੀਜ਼ਨ ਵਾਈ ਮੈਂ ਹਿੰਦੀ 'ਚ ਨਹੀਂ ਬੋਲ ਰਿਹਾ, ਕਿਉਂਕਿ ਜਿਸ ਆਡੀਅੰਸ ਨੂੰ ਇੰਗੇਜ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਹੈਗੇ ਪੰਜਾਬ ਦੇ ਲੋਕ, gurdaspur ਦੇ ਲੋਕ, ਕਿਉਂਕਿ ਉੱਥੇ ਇਲੈਕਸ਼ਨਸ ਦੀ ਬਹੁਤ ਗਰਮਾ ਗਰਮੀ ਹੈ। ਆਲਸੋ ਮੈਂ ਕਹਿਣਾ ਚਾਹੁੰਦਾ ਆਪਣੇ ਕ੍ਰਿਸਚਨ ਭਾਈ ਭੈਣਾਂ ਨੂੰ, ਮੇਰੀ ਵੀਡੀਓ ਨੂੰ ਮੈਕਸ ਟੂ ਮੈਕਸ ਸ਼ੇਅਰ ਕਰ ਦਿਓ ਹਰ ਲੋਕਾਂ ਦੇ ਵਿੱਚ, ਤਾਂ ਕਿ ਸਾਰੇ ਕ੍ਰਿਸਚਨ ਭਾਈ ਭੈਣਾਂ ਤੱਕ ਮੇਰਾ ਮੈਸੇਜ ਪਹੁੰਚ ਸਕੇ, ਤਾਂ ਕਿ ਸਾਡਾ ਹਰ ਕ੍ਰਿਸਚਨ ਭਾਈ ਜਾਂ ਭੈਣ ਇਹ ਚੀਜ਼ ਸਮਝ ਸਕੇ ਕਿ ਉਹਨਾਂ ਦੇ ਵੋਟ ਦੀ ਕਿੰਨੀ ਵੈਲਿਊ ਆ, ਉਹਨਾਂ ਨੇ ਵੋਟ ਕਿਸ ਨੂੰ ਪਾਉਣੀ ਆ, ਕਿਸ ਤਰੀਕੇ ਨਾਲ ਬੰਦੇ ਦੀ ਪਹਿਚਾਣ ਕਰਨੀ ਆ। ਆਪਣੀ ਵੋਟ ਨੂੰ ਖਰਾਬ ਨਾ ਕਰਿਓ। ਆਪਣੀ ਵੋਟ ਨੂੰ ਪਹਿਲਾਂ ਦੀ ਤਰ੍ਹਾਂ ਇੱਕ ਸ਼ਰਾਬ ਦੀ ਬੋਤਲ ਜਾਂ ਚੰਦ ਪੈਸਿਆਂ ਦੇ ਵਿੱਚ ਵੇਚ ਨਾ ਦਿਓ ਸਮਾਜ ਦੇ ਠੇਕੇਦਾਰਾਂ ਨੂੰ। ਤੁਹਾਨੂੰ ਤੁਹਾਡਾ ਚੰਗਾ ਲੀਡਰ ਚਾਹੀਦਾ ਆ, ਚੰਗਾ ਲੀਡਰ ਜਿਹੜਾ ਪੜ੍ਹਿਆ ਲਿਖਿਆ ਹੋਵੇ, ਜਿਹੜਾ ਤੁਹਾਡੇ 'ਚ ਵਿਚਰਿਆ ਹੋਵੇ, ਤੁਹਾਡੇ ਨਾਲ ਸੜਕਾਂ ਤੇ ਤੁਰਿਆ ਹੋਵੇ, ਐਸਾ ਲੀਡਰ ਤੁਹਾਨੂੰ ਚਾਹੀਦਾ ਆ। ਐਂਡ ਭਾਈ ਸਾਹਿਬ Samuel Soni ਨੂੰ ਫਤਿਹਗੜ੍ਹ ਚੂੜੀਆਂ ਦੇ ਵਿੱਚ ਆਲਮੋਸਟ ਲੋਕ ਜਾਣਦੇ ਆ। ਉਹਨਾਂ ਦਾ ਬਚਪਨ ਦੇਖਿਆ, ਉਹਨਾਂ ਨੂੰ ਵੱਡੇ ਹੁੰਦੇ ਦੇਖਿਆ, ਉਹਨਾਂ ਨੂੰ ਅੱਗੇ ਵਧਦੇ, ਉਹਨਾਂ ਦੇ ਬੱਚੇ ਹੁੰਦੇ ਦੇਖੇ। Samuel Soni ਭਾਈ ਸਾਹਿਬ ਦੀ ਡੰਕੇ ਦੇ ਚੋਟ ਤੇ ਮੈਂ ਇਹ ਗੱਲ ਕਹਿ ਸਕਦਾ ਕਿ ਉਹਨਾਂ ਤੋਂ ਇਮਾਨਦਾਰ ਆਦਮੀ ਸਾਨੂੰ ਨਹੀਂ ਮਿਲਣਾ। ਈਵਨ ਉਹ ਕ੍ਰਿਸਚਨ ਹੋਣ ਚਾਹੇ ਅਦਰ ਕਾਸਟ ਦੇ ਹੋਣ, ਉਹਨਾਂ ਤੋਂ ਜ਼ਿਆਦਾ ਇਮਾਨਦਾਰ ਬੰਦਾ ਨਹੀਂ ਮਿਲਣਾ। ਅਗਰ ਤੁਹਾਨੂੰ ਇਦਾਂ ਲੱਗਦਾ ਕਿ ਮੇਰੀ ਗੱਲ ਝੂਠੀ ਹੈ ਤੇ ਮੇਰੇ ਗੱਲ ਨੂੰ ਕਮੈਂਟ ਦੇ ਵਿੱਚ ਗਲਤ ਸਾਬਤ ਕਰਕੇ ਦਿਖਾਓ। ਗੱਲ ਕਰਦੇ ਹਾਂ ਤੁਹਾਡੇ ਚੁਣੇ ਹੋਏ ਨੇਤਾ Sukh Randhawa ਦੀ। Sukhjinder Randhava ਜਿਹੜੇ ਮੌਜੂਦਾ ਐਮਐਲਏ ਨੇ, ਇਹ ਕ੍ਰਿਸਚੀਅਨਸ ਦੇ ਬਾਰੇ ਕੀ ਸੋਚਦੇ ਨੇ ਤੇ ਇਹਨਾਂ ਦੇ ਵਿਚਾਰ ਕ੍ਰਿਸਚੀਅਨਸ ਦੇ ਬਾਰੇ ਕੀ ਨੇ, ਉਹਨਾਂ ਦੀ ਗੱਲ ਕਰਦੇ ਹਾਂ। ਉਹਨਾਂ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਦਿਖਾਉਣਾ ਚਾਹਾਂਗਾ ਜਿਹਦੇ ਵਿੱਚ ਉਹਨਾਂ ਦੀ ਵੌਇਸ ਰਿਕਾਰਡਿੰਗ ਹੈ। ਅਸੀਂ ਸਾਰੇ ਉਹਨਾਂ ਦੀ ਵੌਇਸ ਨੂੰ ਭਲੀ ਭਾਂਤੀ ਜਾਣਦੇ ਹਾਂ ਤੇ ਇੱਕ ਵਾਰੀ ਇਹ ਵੌਇਸ ਰਿਕਾਰਡਿੰਗ ਸੁਣਿਓ ਪਲੀਜ਼।
ਇਹਨਾਂ ਦੀਆਂ ਬਸ ਜਨਾਨੀਆਂ ਹੀ ਭੱਜਦੀਆਂ ਨੇ। ਉਹ ਸਵੇਰੇ ਸਵੇਰੇ ਪੰਜ ਸੱਤ ਆ ਜਾਂਦੇ, ਮੇਰੀ ਕੁੜੀ ਦੌੜ ਗਈ ਜੀ। ਜੱਟਾਂ ਦੀ ਵੋਟਾਂ ਨੂੰ ਕੀ ਕਰ, ਜੱਟਾਂ ਦੀ ਵੋਟਾਂ ਨੂੰ ਕੀ ਕਰ। ਆ ਮੈਂ ਰੋਬਨ ਜੀ ਤੁਹਾਨੂੰ ਭੇਜਿਆ, ਦੇਖਿਓ ਮੇਰੇ ਪਿੰਡ ਦਾ ਛੱਪੜ ਦੇਖਿਓ। ਤੇ ਆਹ ਲਓ ਇੱਕ ਹੋਰ ਦੇਖ ਲਓ ਜਿਹੜਾ ਮੈਂ ਤੁਹਾਨੂੰ। ਅੱਛਾ ਹੋਰ ਸੁਣ ਲਓ, ਕਬਰਸਤਾਨ ਵੇਖੋ ਮੈਂ ਇੱਕ ਤਿਆਰ ਕਰ ਰਿਹਾ, ਤੁਸੀਂ ਉਹਦੀ ਫੇਰ ਲਾਇਓ। ਬਹੁਤ ਕ੍ਰਿਸਚਨ ਆ ਉਹਨਾਂ ਦੇ, ਮੈਂ ਸਭ ਉਹਨਾਂ ਵਿਚਾਰੇ ਜੱਟ ਥਾਵਾਂ ਮੱਲੀ ਜਾਂਦੇ ਆ। ਪਿੰਡ 'ਚ 300 ਕ੍ਰਿਸਚਨ ਆ, ਜ਼ਮੀਨ ਉਹਨਾਂ ਕੋਲ ਇੱਕ ਕਨਾਲ ਆ। ਮੈਂ ਸਭ ਇਨਕਰੋਚਮੈਂਟ ਖਤਮ ਕਰਕੇ ਉਹਨਾਂ ਦਾ ਜਿੰਨਾ ਚਿਰ ਕਿੱਲਾ ਕਿੱਲਾ ਡੇਢ ਡੇਢ ਜੱਟਾਂ ਦੀ ਵੋਟਾਂ ਨੂੰ ਕੀ ਕਰ। ਉਹ ਵੇਖੋ ਨਾ, ਇੱਕ ਗੱਲ ਤੇ ਉਹਨਾਂ ਦੀ ਹੈਗੀ, ਕਹਿੰਦੇ ਜੀ ਸਾਡੇ 'ਚ ਉਹਨਾਂ ਨੇ ਪਤਾ ਕਹਿੰਦੇ ਜੇ ਤੁਸੀਂ ਕਹਿੰਦੇ ਹੋ, ਕਹਿੰਦੇ ਸਾਡੇ ਕਬਰ ਦੇ ਉੱਪਰ ਕਬਰ ਨਹੀਂ ਬਣਦੀ, ਕਹਿੰਦੇ ਜੀ ਪੰਜ ਪੰਜ ਕਬਰਾਂ ਉੱਪਰ ਇੱਕ ਦੂਜੇ ਤੇ ਬਣਾ ਦਿੱਤੇ।
ਇਹਨਾਂ ਦੀਆਂ ਬਸ ਜਨਾਨੀਆਂ ਹੀ ਭੱਜਦੀਆਂ ਨੇ, ਉਹ ਪਤਾ ਨਹੀਂ ਕਿਉਂ। ਹੋਰ ਨਹੀਂ ਕੋਈ ਕ੍ਰਾਈਮ ਇਹਨਾਂ ਦਾ ਹੈਗਾ। ਉਹ ਸਵੇਰੇ ਸਵੇਰੇ ਪੰਜ ਸੱਤ ਆ ਜਾਂਦੇ, ਮੇਰੀ ਕੁੜੀ ਦੌੜ ਗਈ ਜੀ। ਮੈਂ ਕਿਹਾ, ਹੈਂ?
ਸੋ ਭੈਣੋ ਤੇ ਭਰਾਵੋ, ਜਿੱਦਾਂ ਕਿ ਤੁਸੀਂ ਇਹ ਵੌਇਸ ਮੈਸੇਜ ਨੂੰ ਸੁਣਿਆ, ਜਿੱਥੇ Sukh Randhava ਜੀ ਕੁਛ ਇੱਕ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕਰ ਰਹੇ ਨੇ, ਕਿਹਨਾਂ ਲਈ? ਕ੍ਰਿਸਚਨਸ ਦੀਆਂ, ਈਸਾਈਆਂ ਦੀਆਂ ਧੀਆਂ ਭੈਣਾਂ ਲਈ। ਇਹ ਕਹਿੰਦੇ ਆ ਵੀ ਦੌੜ ਜਾਂਦੀਆਂ ਨੇ, ਸਵੇਰੇ ਸਵੇਰੇ ਆ ਜਾਂਦੇ ਸਾਡੇ ਕੋਲ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਸਿਰਫ ਈਸਾਈਆਂ ਦੀਆਂ ਧੀਆਂ ਭੈਣਾਂ ਹੀ ਭੱਜਦੀਆਂ ਨੇ ਜਾਂ ਫਿਰ ਤੁਹਾਡੀਆਂ ਜਨਾਨੀਆਂ ਨਹੀਂ ਭੱਜਦੀਆਂ? ਮੈਂ ਇਹਨੂੰ ਇਹ ਵੀ ਪੁੱਛਣਾ ਚਾਹੁੰਦਾ, ਜੇ ਤੁਸੀਂ ਇਦਾਂ ਦੀ ਭੱਦੀ ਸ਼ਬਦਾਵਲੀ ਯੂਜ਼ ਕਰਦੇ ਹੋ ਐਸੇ ਦੇਸ਼ ਦੇ ਵਿੱਚ ਜਿੱਥੇ ਕੁੜੀ ਜਾਂ ਮੁੰਡਾ ਬਾਲਗ ਹੋਣ ਤੇ ਆਪਣੀ ਮਰਜ਼ੀ ਨਾਲ ਵਿਆਹ ਕਰ ਸਕਦੇ ਨੇ, ਤੇ ਤੁਸੀਂ ਇਦਾਂ ਦੀ ਸ਼ਬਦਾਵਲੀ ਉਹਨਾਂ ਦੇ ਅਗੇਂਸਟ ਯੂਜ਼ ਕਰੋ ਔਰ ਤੁਸੀਂ ਪਾਰਟਿਕੂਲਰ ਰਿਲੀਜਨ ਨੂੰ ਟਾਰਗੇਟ ਕਰੋ, ਉਹ ਵੀ ਕ੍ਰਿਸਚੀਅਨ ਰਿਲੀਜਨ ਨੂੰ, ਜਿੱਥੇ ਕਿ gurdaspur ਦੇ ਵਿੱਚ 5 ਲੱਖ ਵੋਟ ਆ ਇਹਨਾਂ ਦੀ, ਉਹਨਾਂ ਨੂੰ ਤੁਸੀਂ ਇਸ ਤਰੀਕੇ ਦੇ ਸ਼ਬਦ ਯੂਜ਼ ਕਰੋ ਤੇ ਤੁਸੀਂ ਸੋਚਦੇ ਹੋ ਕਿ ਤੁਹਾਨੂੰ ਵੋਟ ਦੇ ਕੇ ਇਹ ਜਿਤਾ ਦੇਣਗੇ? ਰੈਸਟ ਕਰੋ ਭਾਈ ਸਾਹਿਬ, ਤੇ ਰੈਸਟ ਕਰਕੇ ਨਾ ਤੁਹਾਨੂੰ ਕਹਿਣਾ ਚਾਹੁੰਦਾ ਕਿ ਅਕਲ ਸਿੱਖਿਓ ਥੋੜੀ ਜੀ ਆਪਣੇ ਵੱਡੇ ਵਡੇਰਿਆਂ ਕੋ ਜਾਂ ਫਿਰ ਆਪਣੇ ਛੋਟਿਆਂ ਕੋ। ਇਹ ਕੋਈ ਤਰੀਕਾ ਤੁਹਾਡਾ ਗੱਲ ਕਰਨ ਦਾ? ਤੁਸੀਂ ਐਡੀ ਵੱਡੀ ਚੇਅਰ ਤੇ ਬੈਠ ਕੇ ਨੌਨਸੈਂਸ ਗੱਲਾਂ ਕਰਦੇ ਹੋ, ਉਹ ਵੀ ਪਾਰਟਿਕੂਲਰ ਸਮਾਜ ਲਈ। ਬਾਕੀ ਫੈਸਲਾ ਤੁਹਾਡਾ ਆ। ਦੇਖੋ ਕਿਸ ਹੱਦ ਤੱਕ ਨਫ਼ਰਤ ਇਹਨਾਂ ਦੇ ਦਿਲਾਂ ਦੇ ਵਿੱਚ ਤੁਹਾਡੇ ਲਈ ਆ, ਜਦ ਕਿ ਵੋਟ ਇਹਨਾਂ ਨੂੰ ਤੁਹਾਡੀ ਚਾਹੀਦੀ ਆ, ਫਿਊਚਰ ਵੀ ਤੁਹਾਡੇ ਬੱਚਿਆਂ ਦਾ ਇਹਨਾਂ ਨੇ ਖਰਾਬ ਕਰਨਾ, ਫਿਰ ਵੀ ਤੁਸੀਂ ਵੋਟ ਕਿਹਨੂੰ ਪਾਉਣੀ? ਇਹਨਾਂ ਨੂੰ ਪਾਉਣੀ ਆ। ਇਹੋ ਜਿਹੇ ਬੰਦਿਆਂ ਨੂੰ ਵੋਟ ਪਾ ਕੇ ਤੁਸੀਂ ਆਪਣਾ ਭਵਿੱਖ, ਆਪਣੀ ਕਿਸਮਤ ਆਪ ਲਿਖ ਲੈਂਦੇ ਹੋ। ਹੱਥ ਜੋੜ ਕੇ ਬੇਨਤੀ ਆ, ਮੈਨੂੰ ਤੁਹਾਡੇ ਨਾਲ ਦਰਦ ਆ। ਭਾਈ ਸਾਹਿਬ Samuel Soni ਜੀ ਜਾਂ ਹੋਰ ਉਹਨਾਂ ਦੀ ਟੀਮ ਵਾਲੇ ਜਿਹੜੇ ਤੁਰੇ ਫਿਰਦੇ ਨੇ ਤਿੱਖੜ ਦੁਪਹਿਰ ਦੇ ਵਿੱਚ, ਉਹਨਾਂ ਨੂੰ ਤੁਹਾਡੇ ਨਾਲ ਦਰਦ ਆ। ਇਸ ਵਾਰ ਫੈਸਲਾ ਸਹੀ ਲਿਓ। ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, one more time, don't waste your vote to any of these kind of person ਜਿਹਦੇ ਮਨ ਵਿੱਚ ਤੁਹਾਡੇ ਲਈ ਦੁੱਕੀ ਦੇ ਔਕਾਤ ਨਹੀਂ ਹੈਗੀ। ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹਿਣਾ, ਹੱਥ ਜੋੜ ਕੇ ਕਹਿਣਾ ਕਿ ਸਾਡੇ ਕੋਲ ਸਿਰਫ ਇੱਕ ਨੇਤਾ ਆ, ਇਮਾਨਦਾਰ ਓਨੈਸਟ ਨੇਤਾ ਆ, ਉਹਨਾਂ ਨੂੰ ਵੋਟ ਦਿਓ। ਭਾਈ ਸਾਹਿਬ Samuel Soni ਨੂੰ ਵੋਟ ਦਿਓ। ਗੈਸ ਸਿਲੰਡਰ ਦਾ ਬਟਨ ਪ੍ਰੈਸ ਕਰਕੇ ਉਹਨਾਂ ਨੂੰ ਵੋਟ ਦੇਣੀ ਆ।
ਤਾਂ ਕਿ ਸਾਡੇ ਬੱਚਿਆਂ ਦਾ ਅੱਗੇ ਆਉਣ ਵਾਲੇ ਟਾਈਮ ਤੇ ਫਿਊਚਰ ਜਿਹੜਾ ਉਹ ਹੋਰ ਸਿਕਿਉਰ ਹੋ ਸਕੇ, ਸਾਡਾ ਫਿਊਚਰ ਸਿਕਿਉਰ ਹੋ ਸਕੇ, ਸਾਡੇ ਜਿਹੜੇ ਬੇਰੋਜ਼ਗਾਰ ਭੈਣ ਭਰਾ ਆ ਉਹਨਾਂ ਲਈ ਕੁਝ ਨਵੇਂ-ਨਵੇਂ ਵਰਕਿੰਗ ਡਿਜ਼ਾਈਨਸ ਆ ਸਕਣ, ਠੀਕ ਹੈ। ਇਦਾਂ ਦੇ ਲੋਕਾਂ ਨੂੰ ਵੋਟ ਨਾ ਦਿਓ ਜਿਹੜੇ ਤੁਹਾਡੀ ਔਕਾਤ ਦੁੱਕੀ ਦੀ ਨਹੀਂ ਸਮਝਦੇ। ਇਹ ਤੁਹਾਨੂੰ ਇੱਕ ਬੋਤਲ ਦੇ ਕੇ, ਚੰਦ ਪੈਸੇ ਦੇ ਕੇ ਖਰੀਦ ਤਾਂ ਲੈਂਦੇ ਆ, ਪਰ ਤੁਹਾਡੇ ਬਾਰੇ ਸੋਚਦੇ ਕੁਝ ਨਹੀਂ। ਇਸੇ ਦੇ ਨਾਲ ਆਪਣੇ ਵੀਰ ਨੂੰ ਦਿਓ ਇਜਾਜ਼ਤ। ਮਿਲਦੇ ਆਂ ਨੈਕਸਟ ਵੀਡੀਓ ਦੇ ਨਾਲ, ਇਹੋ ਜਿਹੇ ਬੰਦਿਆਂ ਨੂੰ ਐਕਸਪੋਜ਼ ਕਰਾਂਗੇ। ਤਦ ਤੱਕ ਲਈ bye bye, take care of yourself, take care of your family.